ਇਹ ਦੁੱਲੇ ਭੱਟੀ ਦੀ ਕਬਰ ਹੈ ਜੀ, ਦੁੱਲੇ ਭੱਟੀ ਦੀ, ਸਾਡੇ ਨਾਇਕ, ਲੋਕ ਨਾਇਕ ਦੀ, ਜਿਹਨੂੰ ਅਸੀਂ ਆਪਦੇ ਕਿੱਸਿਆਂ ਕਹਾਣੀਆਂ ਦੇ ਵਿੱਚ ਪੜ੍ਹਦੇ ਹਾਂ। ਸਾਨੂੰ ਬਹੁਤਾ ਇਲਮ ਤਾਂ ਨਹੀਂ, ਨਾ ਸਾਡੀ ਪੰਜਾਬੀਆਂ ਦੀ ਇਸ ਵੇਲੇ ਜਾਗਣ ਦੀ ਕੋਈ ਇੱਛਾ ਹੈਗੀ ਆ, ਕਿਉਂਕਿ ਅਸੀਂ ਫੇਸਬੁੱਕੀਏ ਯੋਧੇ ਹਾਂ, ਅਸੀਂ ਫੇਸਬੁੱਕ ਦੇ ਦੁੱਲੇ ਭੱਟੀ ਆਂ ਅੱਜ ਕੱਲ੍ਹ। ਅਸੀਂ ਯੂਟਿਊਬ ਦੇ ਉੱਤੇ ਦੁੱਲਾ ਭੱਟੀ ਵਾਲੇ ਰੂਪ ਦਿਖਾਉਂਦੇ ਹਾਂ, ਅਸੀਂ ਇੰਸਟਾਗ੍ਰਾਮ ਵਾਲੇ ਦੁੱਲਾ ਭੱਟੀ ਆਂ, ਪਰ ਇਹ ਅਸਲ ਦੁੱਲੇ ਭੱਟੀ ਦੀ ਕਬਰ ਆ। ਲਾਹੌਰ ਦੇ ਵਿੱਚ ਇਹ ਦੁੱਲੇ ਭੱਟੀ ਦੀ ਕਬਰ ਆ ਤੇ ਇੱਥੇ ਇਹ ਸਾਰਾ ਇਤਿਹਾਸ ਲਿਖਿਆ ਹੋਇਆ, ਇਹਨਾਂ ਦੇ ਪਿਤਾ ਦਾ ਨਾਂ, ਇਹਨਾਂ ਦੇ ਦਾਦਾ ਜੀ ਦਾ ਨਾਂ, ਇਹਨਾਂ ਦੀ ਕਦੋਂ ਫੌਤ ਹੋਏ ਆ, ਕਦੋਂ ਇਹਨਾਂ ਦੀ ਮੌਤ ਹੋਈ ਆ, ਕਦੋਂ ਇਹਨਾਂ ਦਾ ਜਨਮ ਹੋਇਆ। ਤੇ ਇੱਥੇ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਪਿਆਰੇ ਜਿਹੜੇ ਕਿ ਜਾਣਦੇ ਆ ਕਿ ਹਕੂਮਤ ਨਾਲ ਟੱਕਰ ਲੈਣ ਵਾਲੇ ਲੋਕਾਂ ਦੀ ਕਦਰ ਕਿਵੇਂ ਕਰਨੀ ਚਾਹੀਦੀ ਆ। ਇਹ ਲੋਕ ਕੌਣ ਸਨ ਜਿਨ੍ਹਾਂ ਨੂੰ ਇਸ ਗੱਲ ਦਾ ਇਲਮ ਆ ਕਿ ਇਹ ਸੱਚੀ ਮੁੱਚੀ ਅਸਲ ਸਾਡੇ ਨਾਇਕ ਹਨ। ਉਹ ਨਾਇਕ ਨਹੀਂ ਜਿਨ੍ਹਾਂ ਦੇ ਅੱਜ ਚਾਰ ਗਾਣੇ ਮਸ਼ਹੂਰ ਹੋ ਗਏ, ਉਹ ਨਾਇਕ ਨਹੀਂ ਜਿਨ੍ਹਾਂ ਨੇ ਅੱਜ ਦੋ ਤਿੰਨ ਵਾਰੀ ਚੋਣਾਂ ਜਿੱਤ ਲਈਆਂ, ਉਹ ਨਾਇਕ ਨਹੀਂ ਜਿਹੜੇ ਕਿ ਅੱਜ ਸਾਨੂੰ ਫਿਲਮਾਂ ਦੇ ਵਿੱਚ ਦਿਸਦੇ ਆ। ਆਹ ਸਾਡੇ ਅਸਲ ਨਾਇਕ ਹਨ ਜਿਹੜੇ ਅਸੀਂ ਪੰਜਾਬੀਆਂ ਨੇ ਵਿਸਾਰ ਤੇ। ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਕਿ ਜੇ ਅੱਜ ਦੁੱਲਾ ਭੱਟੀ ਸਾਡੇ ਵਿੱਚ ਆ ਜੇ, 3600 ਨੁਕਸ ਇਹਦੇ ਉੱਤੇ ਫੇਸਬੁੱਕ ਆਈਡੀਆਂ ਬਣਾ ਬਣਾ ਕੇ ਪੰਜਾਬੀ ਕੱਢਣਗੇ। ਇਹ ਕਿਹੜਾ ਦੁੱਲਾ ਭੱਟੀ ਸੀ? ਇਹਨੇ ਤਾਂ ਸੁੰਦਰ ਮੁੰਦਰੀ ਦਾ ਵਿਆਹ ਹੀ ਨਹੀਂ ਕੀਤਾ ਸੀ, ਇਹਨੇ ਸੇਰ ਸ਼ੱਕਰ ਪਾਉਣ ਦੀ ਗੱਲ ਹੀ ਨਹੀਂ ਕੀਤੀ ਸੀ, ਇਹਨੇ ਹਕੂਮਤ ਨਾਲ ਕਦੋਂ ਪੰਗਾ ਲਿਆ ਸੀ? 3600 ਤੁਸੀਂ ਨੁਕਸ ਇਹਦੇ ਵਿੱਚ ਕੱਢਣੇ ਸੀ। ਸ਼ੁਕਰ ਆ ਸਾਡੇ ਜਿਹੜੇ ਅਸਲ ਨਾਇਕ ਆ, ਇਹ ਵੇਲੇ ਸਿਰ ਤੁਰ ਗਏ। ਇਹ ਸ਼ੁਕਰ ਆ। ਪੰਜਾਬੀ ਵੱਡੀ ਗਿਣਤੀ ਵਿੱਚ, ਮੈਂ ਸਾਰਿਆਂ ਨੂੰ ਕਦੇ ਵੀ ਇੱਕੋ ਰੱਸੇ ਨਹੀਂ ਬੰਨ੍ਹਿਆ, ਪੰਜਾਬੀ ਵੱਡੀ ਗਿਣਤੀ ਦੇ ਵਿੱਚ ਅੱਜ ਖੋਖਲੇ ਹਨ। ਪੰਜਾਬੀਆਂ ਨੂੰ ਸਿਰ ਤੋਂ ਕੰਮ ਲੈਣਾ ਚਾਹੀਦਾ ਸੀ, ਪਰ ਅੱਜ ਪੰਜਾਬੀ ਕਿਹੜੇ ਰਾਹ ਦੇ ਉੱਤੇ ਤੁਰ ਪਏ। ਤੁਹਾਨੂੰ ਪਤਾ ਕਿ ਭਾਈ ਜਦੋਂ ਤੁਸੀਂ ਇੱਥੇ ਆਉਂਦੇ ਆ ਲਾਹੌਰ ਦੇ ਵਿੱਚ, ਇੱਥੇ ਇੱਕ ਕਬਰ ਦੁੱਲਾ ਭੱਟੀ ਦੀ ਵੀ ਆ। ਤੁਹਾਨੂੰ ਪਤਾ ਇਸ ਗੱਲ ਦਾ ਕਿ ਮਿਆਮੀ ਸਾਹਿਬ ਇਸ ਵੇਲੇ ਕਬਰਸਤਾਨ ਦੇ ਵਿੱਚ ਬਹੁਤ ਸਾਰੀਆਂ ਕਬਰਾਂ ਹੋਰ ਆ, ਸਾਰੀਆਂ ਮਹਾਨ ਸ਼ਖਸੀਅਤਾਂ ਹੋਣਗੀਆਂ ਵੱਖ-ਵੱਖ ਖੇਤਰਾਂ ਦੀਆਂ। ਉਧਰ ਵੀ ਦਿਖਾ ਲਓ ਜੀ, ਇਹ ਕਬਰਸਤਾਨ ਆ, ਬਹੁਤ ਵੱਡਾ ਕਬਰਸਤਾਨ ਆ। ਪਰ ਇਸ ਕਬਰਸਤਾਨ ਦੇ ਵਿੱਚ ਇੱਕ ਕਬਰ ਉਹ ਆ ਜਿਹੜੇ ਸਾਡੇ ਪੰਜਾਬੀਆਂ ਦੇ ਨਾਇਕ ਦੀ, ਸਾਡੇ ਲੋਕ ਨਾਇਕ ਦੀ ਕਬਰ ਆ, ਜਿਹਨੂੰ ਅਸੀਂ ਲੋਹੜੀ ਦੇ ਮੌਕੇ ਚੇਤੇ ਕਰਦੇ, ਸਾਨੂੰ ਤਾਂ ਬਹੁਤਾ ਪਤਾ ਵੀ ਨਹੀਂਗਾ, ਜਿਹਨੇ ਦਿੱਲੀ ਦੇ ਕਿੰਗਰੇ ਢਾਉਣ ਦੀ ਗੱਲ ਕੀਤੀ ਸੀ, ਜਿਹਨੇ ਲਾਹੌਰ ਦੇ ਵਿੱਚ ਭਾਜੜਾਂ ਪਾਉਣ ਦੀ ਗੱਲ ਕੀਤੀ ਸੀ। ਇਹ ਉਹ ਦੁੱਲਾ ਭੱਟੀ ਆ, ਇਹ ਉਸ ਦੁੱਲੇ ਭੱਟੀ ਦੀ ਕਬਰ ਆ। ਇੱਥੇ ਨਾਲ ਹੀ ਕੁਝ ਕੁ ਕਦਮ ਦੀ ਦੂਰੀ ਦੇ ਉੱਤੇ ਸਆਦਤ ਹਸਨ ਮੰਟੋ ਸਾਹਿਬ ਦੀ ਕਬਰ ਆ, ਅਸੀਂ ਉੱਥੇ ਵੀ ਜਾ ਕੇ ਆਏ ਆਂ। ਪਰ ਇੱਥੇ ਆ ਕੇ ਸੱਚੀ ਮੁੱਚੀ ਮੈਂ ਭਾਵੁਕ ਹੋ ਗਿਆ ਵੀ ਯਾਰ ਕੈਸਾ ਉਹ ਦੌਰ ਸੀ, ਨਾ ਉਦੋਂ ਕਾਰਾਂ ਸੀ, ਨਾ ਉਦੋਂ ਅੱਜ ਵਾਲੇ ਹਾਲਾਤ ਸੀ, ਨਾ ਹੀ ਉਦੋਂ ਅੱਜ ਵਾਲੀਆਂ ਪਰਿਸਥਿਤੀਆਂ ਸੀ। ਅੱਜ ਤਾਂ ਅਸੀਂ ਆਧੁਨਿਕ ਆ ਨਾ, ਅੱਜ ਕੱਲ੍ਹ ਆਧੁਨਿਕ ਕ੍ਰਾਂਤੀਏ ਪੈਦਾ ਹੁੰਦੇ ਆ। ਉਸ ਵੇਲੇ ਪਤਾ ਨਹੀਂ ਕਿਹੜੇ ਕਿਹੜੇ ਜ਼ਫਰ ਝਾਲ ਕੇ, ਪਤਾ ਨਹੀਂ ਕਿਹੜੇ ਕਿਹੜੇ ਤਰੀਕੇ ਨਾਲ ਸੰਘਰਸ਼ ਕਰਕੇ ਤੇ ਇਹਨਾਂ ਨੇ ਆਪਣੀ ਸੋਚ ਨੂੰ ਅੱਗੇ ਲਿਆਂਦਾ। ਸ਼ੁਕਰ ਆ ਯਾਰ ਵੀ ਕੁਝ ਕੁ ਲੋਕਾਂ ਦੇ ਇਹ ਨਾਇਕ ਅੱਜ ਵੀ ਚੇਤੇ ਆ। ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ। ਅਸੀਂ ਪੜ੍ਹਦੇ ਆਂ ਨਾ, ਆਪਦੇ ਨਿਆਣਿਆਂ ਨੂੰ ਪੜ੍ਹਾਉਂਦੇ ਆਂ, ਪਰ ਹੁਣ ਤੁਸੀਂ ਆਪਦੇ ਨਿਆਣੇ ਡੋਰੀਮੋਨ ਦੇ ਵਿੱਚ ਗਵਾਏ ਆ। ਤੁਸੀਂ ਆਪਦੇ ਨਿਆਣਿਆਂ ਨੂੰ ਮੋਬਾਈਲ ਫੜਾ ਤੇ ਵੀ ਬੇਟਾ ਮੈਨੂੰ ਕੰਮ ਕਰ ਲੈਣ ਦੇ ਤੇ ਤੂੰ ਪੁੱਤ ਕਾਰਟੂਨ ਦੇਖ, ਤੇ ਉਹ ਕਾਰਟੂਨਾਂ ਵਾਲੀਆਂ ਹਰਕਤਾਂ ਕਰਦੇ ਬਾਅਦ ਦੇ ਵਿੱਚ, ਫੇਰ ਉਹ ਦੁੱਲੇ ਭੱਟੀ ਨਹੀਂ ਬਣਦੇ। ਇਹ ਜਿਹੜੇ ਮੈਂ ਦਾਅਵੇ ਨਾਲ ਇਹ ਗੱਲ ਕਹਿਣਾ, ਗੁੱਸਾ ਨਾ ਕਰਿਓ, ਬਾਅਦ ਦੇ ਵਿੱਚ ਤੁਸੀਂ ਕਿਸੇ ਦੇ ਵੀ ਗਲ ਪੈਂਦੇ ਹੁੰਦੇ ਆ, ਕਿਉਂਕਿ ਤੁਹਾਡੇ ਹਿੱਸੇ ਦੇ ਵਿੱਚ ਹੀ ਆਹ ਗੱਲ ਆਉਂਦੀ ਆ। ਤੁਸੀਂ ਕਾਰਟੂਨਾਂ ਵਰਗੇ ਨਿਆਣੇ ਜੰਮ ਤੇ, ਕਾਰਟੂਨਾਂ ਨੂੰ ਵਿਖਾ ਵਿਖਾ ਕੇ ਵੱਡੇ ਕੀਤੇ ਤੇ ਫਿਰ ਉਹਨਾਂ ਦੀਆਂ ਆਵਾਜ਼ਾਂ ਅਵੱਲੀਆਂ ਵੱਲੀਆਂ, ਫਿਰ ਉਹ ਨਾਇਕ ਨਹੀਂ ਬਣਦੇਗੇ। ਨਾਇਕ ਬਣਾਉਣ ਦੇ ਲਈ ਸੰਘਰਸ਼ ਦੀ ਸਾਣ ਦੇ ਉੱਤੇ ਲੱਗਣਾ ਜ਼ਰੂਰੀ ਆ। ਅਸੀਂ ਲਾਉਂਦੇ ਹੀ ਨਹੀਂ। ਸਾਡੇ ਸੰਘਰਸ਼ ਕੀ ਬਣ ਗਏ ਕਿ ਮੈਂ ਜੀ ਆਹ ਫੀਲ ਕੀਤਾ, ਮੈਨੂੰ ਆਹ, ਮੈਂ ਹਰਟ ਹੋ ਗਿਆ, ਮੈਂ ਐਂ ਹੋ ਗਿਆ। ਯਾਰ, ਇਹਨਾਂ ਨਾਲ ਕੀ ਕੁਝ ਹੋਇਆ? ਆਹ ਦੇਖੋ ਜੀ, ਮੀਆਂ ਮੁਹੰਮਦ ਅਬਦੁੱਲਾ ਭੱਟੀ ਬਨਾਮ ਦੁੱਲਾ ਭੱਟੀ, ਜਿਨ੍ਹਾਂ ਨੂੰ ਅਸੀਂ ਜਾਣਦੇ ਹਾਂ। ਇਹ ਸਨ ਆਫ ਮੀਆਂ ਫਰੀਦ ਭੱਟੀ, ਸਨ ਆਫ ਯਾਨੀ ਕਿ ਦਾਦਾ ਇਹਨਾਂ ਦੇ ਮੀਆਂ ਬਿਜਲ ਸੰਦਲ ਭੱਟੀ। Date of birth 1547 AD, date of ਜਿਹੜੀ ਮੌਤ ਦੀ ਡੇਟ ਆ, ਜਿਹੜੀ ਡੈਥ ਦੀ ਡੇਟ, ਇਹ ਹੈਗੀ ਜੀ 26 ਮਾਰਚ 1589 AD। ਉਸ ਦਿਨ ਵੀਰਵਾਰ ਸੀ, ਵੀਰਵਾਰ ਦੀ ਗੱਲ ਆ, ਜਦੋਂ ਇਹ ਦੁਨੀਆ ਤੋਂ ਗਏ, ਜਦੋਂ ਇਹ ਚਲੇ ਗਏ। ਤੇ ਆਪਾਂ ਦੁੱਲੇ ਭੱਟੀ ਨੂੰ ਚੇਤੇ ਕੀਤਾ ਸਿਰਫ ਦੋ ਤਿੰਨ ਗੱਲਾਂ ਕਰਕੇ, ਉਹ ਵੀ ਕਦੇ ਕਦੇ ਚੇਤੇ ਕਰਦੇ। ਸਾਡੇ ਕੋਲੇ ਕਿੰਨਾ ਕੁ ਵਿਹਲ ਆ? ਕਿਸੇ ਕੋਲੇ ਵਿਹਲ ਹੈ ਵੈਸੇ? ਚੜ੍ਹਦੇ ਪੰਜਾਬ ਵਾਲਿਆਂ ਨੂੰ ਵੀ ਮੇਰਾ ਸਵਾਲ ਆ ਤੇ ਲਹਿੰਦੇ ਪੰਜਾਬ ਵਾਲਿਆਂ ਨੂੰ ਵੀ। ਲਹਿੰਦੇ ਪੰਜਾਬ ਵਾਲੇ ਸਾਡੇ ਆਪਣੇ ਭੈਣਾਂ ਵੀਰ ਆ। ਅਸੀਂ ਕੋਈ ਸਿਆਸਤੀ ਗੱਲਾਂ ਨਹੀਂ ਕਰਦੇ ਗੇ, ਨਾ ਸਾਡਾ ਕੋਈ ਧਰਮ ਦਾ ਰੌਲਾ ਹੈਗਾ। ਇੱਥੇ ਤਾਂ ਰੌਲੇ ਹੀ ਦੋ ਗੱਲਾਂ ਦੇ, ਸਿਆਸਤ ਤੇ ਧਰਮ ਦੇ ਆ, ਭਾਵੇਂ ਉੱਧਰ ਆ ਤੇ ਭਾਵੇਂ ਇੱਧਰ ਆ। ਜੇ ਸਾਡੀਆਂ ਸਾਂਝਾਂ ਨਿਭਦੀਆਂ ਹਨ, ਅੱਜ ਵੀ ਜੇਕਰ ਅੱਖਾਂ ਦੇ ਵਿੱਚ ਅੱਥਰੂ ਨੱਚਦੇ ਆ, ਤਾਂ ਉਹ ਪਿਆਰ ਦੇ ਕਰਕੇ ਨੱਚਦੇ ਆ, ਪਿਆਰ ਦੀਆਂ ਡੋਰੀਆਂ ਕਰਕੇ ਨੱਚਦੇ ਆ ਤੇ ਇਹਨਾਂ ਮਹਾਨ ਲੋਕ ਨਾਇਕਾਂ ਨੂੰ ਚੇਤੇ ਕਰ ਕਰਕੇ ਨੱਚਦੇ ਆ। ਇਹ ਵੱਡੇ ਲੋਕ ਨੇ, ਇਹਨਾਂ ਨੂੰ ਪੰਜਾਬੀਓ ਆਪਾਂ ਕਦਰ ਕਰੀਏ। ਜਿੰਨੇ ਵੀ ਭੈਣਾਂ ਵੀਰ ਇੱਥੇ ਆਉਂਦੇ ਨੇ, ਜਦੋਂ ਪਾਕਿਸਤਾਨ ਦੇ ਵਿੱਚੋਂ ਆਉਂਦੇ ਨੇ, ਪਾਕਿਸਤਾਨ ਦੇ ਵਿੱਚ ਆਉਂਦੇ ਨੇ, ਭਾਵੇਂ ਕੈਨੇਡਾ, ਅਮਰੀਕਾ, ਹੋਰ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਔਨ ਅਰਾਈਵਲ ਵੀਜ਼ਾ, ਖਾਸ ਕਰਕੇ ਜਦੋਂ ਨਵੰਬਰ ਦੇ ਮਹੀਨੇ ਵਿੱਚ ਤੇ ਅਪ੍ਰੈਲ ਦੇ ਮਹੀਨੇ ਦੇ ਵਿੱਚ ਵੱਡੀ ਗਿਣਤੀ 'ਚ ਸਿੱਖ ਸੰਗਤ ਆਉਂਦੀ ਹੈ ਇੱਥੇ, ਸਾਡੇ ਪੰਜਾਬੀ ਭੈਣਾਂ ਵੀਰ ਆਉਂਦੇ ਆ। ਅਸੀਂ ਗੁਰਧਾਮਾਂ ਦੇ ਦਰਸ਼ਨ ਕਰਨ ਜਾਣੇ ਹੁੰਦੇ ਆ, ਬਿਲਕੁਲ ਕਰਨੇ ਚਾਹੀਦੇ ਆ, ਸਾਡੇ ਮਹਾਨ ਸਥਾਨ ਆ ਉਹ। ਪਰ ਕਦੇ ਕਦਾਈਂ ਵੇਲਾ ਜਿਹੜਾ ਨਾ, ਇੱਕ ਦਿਨ ਤੁਸੀਂ ਕੱਢ ਲਿਆ ਕਰੋ, ਸਆਦਤ ਹਸਨ ਮੰਟੋ ਦੀ ਕਬਰ ਤੇ ਵੀ ਜਾਇਆ ਕਰੋ। ਇੱਥੇ ਦੇਖ ਕੇ ਵੀ 5 ਮਿੰਟ ਬੈਠ ਕੇ ਇੱਥੇ ਮਹਿਸੂਸ ਕਰਿਆ ਕਰੋ ਵੀ ਇੱਕ ਦੌਰ ਸੀ, ਕੈਸਾ ਦੌਰ ਸੀ। ਆਪਾਂ ਕਦੇ ਕਦੇ ਆਪਣੇ ਦਾਦੇ ਨੂੰ, ਆਪਣੇ ਬਾਬੇ ਨੂੰ, ਆਪਣੇ ਨਾਨੇ ਨੂੰ ਚੇਤੇ ਕਰਦੇ ਆ ਨਾ ਕਿ ਯਾਰ ਉਹ ਬਾਪੂ ਨੇ ਇਸ ਦਰਖਤ ਨਾਲ ਜੱਫੀ ਪਾਈ ਸੀ, ਯਾਰ ਆਹ ਖੁਰਲੀ ਪਸ਼ੂਆਂ ਵਾਲੀ ਇਹ ਦਾਦੇ ਨੇ ਬਣਾਈ ਸੀ, ਆਹ ਮੇਰੀ ਬੇਬੇ ਦੀ ਕੰਧੋਲੀ ਆ, ਆਹ ਮੇਰਾ ਚੁੱਲ੍ਹਾ ਚੌਂਕਾ ਜਿਹੜਾ ਉਹ ਮੇਰੀ ਮਾਸੀ ਨੇ ਬਣਾਇਆ ਸੀ, ਮੇਰੀ ਨਾਨੀ ਨੇ ਬਣਾਇਆ ਸੀ। ਉਵੇਂ ਚੇਤੇ ਕਰਿਆ ਕਰੋ ਕਿ ਸਾਡੇ ਵਿੱਚ ਅਣਖ ਦੀ ਜਾਗ ਆ ਜਿਹੜੀ, ਉਹ ਇਹਨਾਂ ਲੋਕਾਂ ਨੇ ਲਾਈ ਸੀ। ਇਹ ਲੋਕ ਦੁਨੀਆ ਤੇ ਨਹੀਂ, ਇਹ ਆਉਣੇ ਵੀ ਨਹੀਂ। ਇਹਨੇ ਦੁੱਲੇ ਭੱਟੀ ਨੇ ਉੱਠ ਕੇ ਕਬਰ ਦੇ ਵਿੱਚੋਂ ਨਿਕਲ ਕੇ ਤੇ ਬਾਹਰ ਨਿਕਲ ਕੇ ਤੁਹਾਨੂੰ ਕੁਛ ਨਹੀਂ ਕਹਿਣਾ, ਨਾ ਤੁਹਾਨੂੰ ਗਾਲਾਂ ਕੱਢਣੀਆਂ, ਉਹ ਤਾਂ ਤੁਸੀਂ ਹੀ ਕੱਢਦੇ ਹੋ, ਤੁਸੀਂ ਇਹਨੂੰ ਵੀ ਕੱਢੋਗੇ ਜੇ ਅੱਜ ਆ ਗਿਆ। ਪਰ ਗੱਲ ਇਹ ਜੀ ਕਿ ਆਪਾਂ ਥੋੜ੍ਹਾ ਜਿਹਾ ਕਦਰ ਕਰਿਆ ਕਰੀਏ, ਚੰਗਿਆਂ ਦੀ ਕਦਰ ਹਰ ਥਾਂ ਤੇ ਹੋਣੀ ਚਾਹੀਦੀ ਆ। ਮੇਰੀ ਬੇਨਤੀ ਹੈ ਜੀ, ਆਲਾ ਦੁਆਲਾ ਵੀ ਇੱਕ ਵਾਰੀ ਦਿਖਾ ਦਿਓ। ਇਹ ਇਸ ਵੇਲੇ ਅਸੀਂ ਮਿਆਣੀ ਜੀ, ਮਿਆਣੀ ਕਬਰਸਤਾਨ ਦੇ ਵਿੱਚ ਆ, ਮਿਆਣੀ ਸਾਹਿਬ ਕਬਰਸਤਾਨ ਦੇ ਵਿੱਚ। ਹਾਂ, ਇੱਕ ਮੈਂ ਹੋਰ ਤੁਹਾਨੂੰ ਗੱਲ ਦੱਸ ਦਿਆਂ, ਵੀ ਇੱਥੇ ਜਿਹੜੇ ਸਾਨੂੰ ਮਿਲੇ ਮੌਲਵੀ ਸਾਹਿਬ, ਉਹਨਾਂ ਨੇ ਸਾਨੂੰ ਥੋੜ੍ਹੀਆਂ ਜਿਹੀਆਂ ਗੱਲਾਂ ਦੱਸੀਆਂ। ਉਹਨਾਂ ਨੂੰ ਬਹੁਤਾ ਇਤਿਹਾਸ ਦੀ ਜਾਣਕਾਰੀ ਨਹੀਂ ਹੈਗੀ, ਚਲੋ, ਕਿਉਂਕਿ ਉਹ ਨਹੀਂ ਪੜ੍ਹੇ ਹੋਣੇ। ਅਸੀਂ ਤਾਂ ਦੇਖੋ ਉਰਦੂ ਦੇ ਵਿੱਚ ਲਿਖੇ ਹੋਏ ਦਾ ਜੇਕਰ ਉਲੱਥਾ ਪੰਜਾਬੀ 'ਚ ਜਾਂ ਹਿੰਦੀ 'ਚ ਹੋਊਗਾ, ਸਾਨੂੰ ਤਾਂ ਇਹਦੇ ਬਾਰੇ ਜਾਣਕਾਰੀ ਆ, ਸਾਨੂੰ ਪੜ੍ਹਨਾ ਨਹੀਂ ਆਉਂਦਾ। ਜੇ ਕਿਤੇ ਆਹ ਕੁਛ ਨਾ ਲਿਖਿਆ ਹੁੰਦਾ ਅੰਗਰੇਜ਼ੀ ਦੇ ਵਿੱਚ, ਸਾਨੂੰ ਇੱਧਰਲੇ ਪਾਸੇ ਦੀ ਬਿਲਕੁਲ ਜਾਣਕਾਰੀ ਨਹੀਂ ਸੀ। ਸਾਨੂੰ ਰੋਮਨ ਅੱਖਰਾਂ ਦੀ ਜਾਣਕਾਰੀ ਹੋਣੀ ਸੀ ਯਾਰ ਕਿ 1589 ਦੀ ਗੱਲ ਚੱਲ ਰਹੀ ਆ, ਇੱਕ ਆ 26 ਲਿਖਿਆ, ਇੱਕ 1547 ਲਿਖਿਆ। ਪਰ ਸ਼ੁਕਰ ਆ ਕਿ ਇੱਥੇ ਆਹ ਕੁਝ ਵੀ ਲਿਖਿਆ। ਉਧਰ ਮੈਂ ਸਾਦਤ ਹਸਨ ਮੰਟੋ ਸਾਹਿਬ ਦੀ ਕਬਰ ਤੇ ਜਾ ਕੇ ਦੇਖਿਆ, ਉੱਥੇ ਵੀ ਯਾਰ ਤੁਸੀਂ ਭਾਵੁਕ ਹੋ ਜਾਂਦੇ ਆ। ਇੱਕ ਲਿਖਣ ਵਾਲਾ ਬਾਗੀ, ਇੱਕ ਘੋੜੇ ਤੇ ਰਹਿ ਕੇ ਬਾਗੀ, ਇੱਕ ਹਕੂਮਤ ਨਾਲ ਕਾਗਜ਼ ਦੀ ਹਿੱਕ ਦੇ ਉੱਤੇ ਲਿਖ ਕੇ ਖੇਤੀ ਕਰਕੇ ਬਗਾਵਤ ਕਰਨ ਵਾਲਾ, ਇੱਕ ਦਿੱਲੀ ਦੇ ਕਿੰਗਰੇ ਢਾਉਣ ਵਾਲਾ, ਇੱਕ ਲਾਹੌਰ ਨੂੰ ਭਾਜੜ ਪਾਉਣ ਵਾਲਾ। ਇਹ ਵੱਡੇ ਲੋਕ ਆ, ਸੱਚੀ ਮੁੱਚੀ ਬਹੁਤ ਵੱਡੇ ਲੋਕ ਆ। ਤੁਸੀਂ ਮੈਂ ਤਾਂ ਕੁਝ ਵੀ ਨਹੀਂ। ਜੇ ਇਹਨਾਂ ਨੂੰ ਨਹੀਂ ਚੇਤੇ ਰੱਖਿਆ ਆਪਾਂ, ਤੇ ਆਪਾਂ ਨੂੰ ਕਿਹਨੇ ਰੱਖਣਾ? ਆਪਾਂ ਨੂੰ ਤਾਂ ਚਾਰ ਰਿਸ਼ਤੇਦਾਰੀਆਂ ਨਹੀਂ ਚੇਤੇ ਰੱਖਦੀਆਂ, ਸਾਡੀ ਦੇਣ ਕੀ ਆ? ਆਪਣੇ ਆਪ ਨੂੰ ਇੱਕ ਸਵਾਲ ਕਰਿਆ ਕਰੀਏ ਹਰ ਪੰਜਾਬੀ। ਇਹ ਵੱਡੇ ਲੋਕ ਸਨ, ਇਹਨਾਂ ਨੂੰ ਆਪਾਂ ਚੇਤੇ ਨਹੀਂ ਰੱਖਿਆ, ਤੇ ਸਾਡੀ ਤਾਂ ਦੁੱਕੀ ਦੀ ਪੁੱਛ ਪ੍ਰਤੀਤ ਨਹੀਂ, ਅਸੀਂ ਕਾਹਦੇ ਲਾਇਕ ਆ? ਤੁਹਾਨੂੰ ਚੇਤੇ ਰੱਖਿਆ ਵੀ ਕਿਉਂ ਜਾਵੇ? ਰੱਖਣਾ ਚਾਹੀਦਾ ਵੀ ਨਹੀਂ। ਤੁਹਾਨੂੰ ਤਾਂ ਛੇਤੀ ਛੇਤੀ ਭੁੱਲ ਜਾਣਾ ਚਾਹੀਦਾ, ਕਿਉਂਕਿ ਆਪਾਂ ਤਾਂ ਇਕੱਲਾ ਗੰਦ ਹੀ ਪਾਉਣਾ। ਆਜੋ ਆਪਾਂ ਇਹਨਾਂ ਨੂੰ ਚੇਤੇ ਰੱਖੀਏ। ਆਹ ਫੁੱਲ ਆ ਜਿਹੜੇ, ਉਹਨਾਂ ਦੀਆਂ ਕਬਰਾਂ ਦੇ ਉੱਤੇ ਲੋਕ ਰੱਖਦੇ ਆ, ਜਿਨ੍ਹਾਂ ਦੇ ਕਿਰਦਾਰ ਦੇ ਵਿੱਚੋਂ, ਕਿਰਤ ਦੇ ਵਿੱਚੋਂ, ਕੀਤੇ ਹੋਏ ਕੰਮਾਂ ਦੇ ਵਿੱਚੋਂ ਮਹਿਕ ਆਉਂਦੀ ਆ। ਇਹ ਫੁੱਲ ਵੀ ਐਂ ਲੱਗਦਾ ਵੀ ਇਸੇ ਥਾਂ ਦੇ ਹੱਕਦਾਰ ਆ। ਆਪਾਂ ਤਾਂ ਫੁੱਲ ਚੁਗਣ ਨੂੰ ਫਿਰਦੇ ਰਹਿੰਦੇ ਇੱਕ ਦੂਜੇ ਦੇ। ਆਜੋ ਆਪਾਂ ਇਹਨਾਂ ਕਬਰਾਂ ਵਾਲਿਆਂ ਦੀ, ਇਹਨਾਂ ਥਾਵਾਂ ਵਾਲਿਆਂ ਦੀ, ਸਾਡੇ ਲੋਕ ਨਾਇਕਾਂ ਦੀ ਅਸਲ ਅਰਥਾਂ ਦੇ ਵਿੱਚ ਕਦਰ ਵੀ ਕਰੀਏ। ਬਹੁਤ ਲੋੜ ਆ ਇਸ ਵੇਲੇ ਪੰਜਾਬੀਆਂ ਨੂੰ ਸਿਰ ਜਗਾਉਣ ਦੀ, ਕੱਲਾ ਤੇਲ ਲਾਉਣ ਦੀ ਨਹੀਂ, ਸਿਰ ਜਗਾਉਣ ਦੀ ਬਹੁਤ ਵੱਡੀ ਲੋੜ ਆ। ਜਿਸ ਦਿਨ ਸਿਰ ਜਾਗ ਗਏ, ਫਿਰ ਦੁੱਲੇ ਭੱਟੀ ਵੀ ਪੈਦਾ ਹੋਣਗੇ, ਫਿਰ ਭਗਤ ਸਿੰਘ ਵੀ ਆਉਂਦੇ ਆ। ਫਿਲਹਾਲ ਤਾਂ ਆਪਾਂ ਗੱਡੀ ਦੇ ਸ਼ੀਸ਼ੇ ਤੇ ਲਿਖਦੇ ਆ ਨਾ, ਲੱਗਦਾ ਫੇਰ ਆਉਣਾ ਪਊ। ਉਹਨੇ ਨਹੀਂ ਆਉਣਾ, ਆਉਣਾ ਵੀ ਨਹੀਂ ਚਾਹੀਦਾ ਤੁਹਾਡੇ ਵਿੱਚ। ਤੁਸੀਂ ਉਹਦੇ ਚੋਂ ਨੁਕਸ ਕੱਢੋਗੇ, ਬਿਲਕੁਲ ਨਹੀਂ ਆਉਣਾ ਚਾਹੀਦਾ ਉਹਨੂੰ, ਇਹਨਾਂ ਨੂੰ ਵੀ ਨਹੀਂ ਆਉਣਾ ਚਾਹੀਦਾ। ਆਪ ਬਣ ਸਕਦੇ ਤਾਂ ਬਣ ਜਾਓ, ਨਹੀਂ ਤਾਂ ਗੱਲ ਖਤਮ ਆ।